ਅੱਧਾ ਘੰਟਾ ਲੱਗਿਆ ਮਸੀ ਸਾਡਾ। ਲਓ ਜੀ ਬਾਈ, ਲੱਗ ਗਿਆ ਨੰਬਰ ਅੱਜ ਹਲ ਸੁਹਾਗੇ ਦਾ ਵੀ। ਕਰਦੇ ਨੇ ਐਨ ਇੱਕ ਨੰਬਰ ਬਣਾ ਰਹੇ ਨੇ ਬਾਈ, ਜਿਹੜੀ ਮਿੱਟੀ ਮੁੱਟੀ ਲੱਗੀ ਵੀ ਹੈ ਧੋ ਕੇ ਸਾਫ਼। ਲਓ ਜੀ ਬਾਈ, ਪਹੁੰਚ ਗਏ ਤੇ ਮਹਿਕ ਵਾਲੀ ਮੋਟਰ ਪਰ। ਜਗਾੜ ਜਿਹੜਾ ਚੱਕ ਲਿਆ ਇਹ, ਇਹਦਾ ਪੁਰਜਾ ਘਰ ਭੁੱਲਿਆ ਇੱਕ, ਫਿਰ ਮੋਟਰ ਹੀ ਚੱਲੀ ਹਲੇ, ਪੁਰਜਾ ਮਹਿਕ ਲੈਣ ਗਿਆ।
ਤੇ ਕਰਦੇ ਬੰਦ, ਬਸ ਗਿੱਲਾ ਹੋ ਗਿਆ।
ਹੋ ਗਿਆ। ਹਾਂ, ਜਗਾੜ ਜਿਹਾ ਬਾਈ ਘਰ ਰਹਿ ਗਿਆ ਤੇ ਇਹਦਾ ਪੁਰਜਾ। ਇਹ ਪਾਣੀ 'ਚ ਗਿਰਦਾ ਏ ਤਾਂ ਚੱਲਦਾ ਪਾਣੀ। ਬਾਈ ਮੋਟਰ ਕੇ ਪਾਣੀ ਜ਼ਿਆਦਾ ਲੱਗਦਾ ਤਾਂ ਫਿਰ ਸਿਸਟਮ ਲੋਟ ਨਹੀਂ ਤਾਂ ਹੈਗਾ। ਲੈ ਕੇ ਤਾਂ ਪ੍ਰੈਸ਼ਰ ਆਏ ਤੇ ਪਰ ਜਗਾੜ ਘਰ ਭੁੱਲਿਆ ਇਹਦੇ। ਸਿਸਟਮ ਠੀਕ ਹੈ ਇਹਦੇ ਕੇ ਪਾਣੀ ਵੀ ਘੱਟ ਲੱਗਦਾ ਹੈ, ਕੰਮ ਵੀ ਜ਼ਿਆਦਾ ਹੈ ਨਿਬੇੜਾ ਕਰਦਾ। ਇੱਕ ਵਾਰ ਸੈਟਿੰਗ ਜੀ ਹੋ ਗਈ, ਲੱਗ ਗਿਆ, ਉਹਦੇ ਬਾਅਦ ਮਾ ਨਜ਼ਾਰਾ ਹੈ। ਲਓ ਜੀ ਬਾਈ, ਲੱਗੇ ਤਾਂ ਥੋੜ੍ਹਾ ਹੀ ਟਾਈਮ ਹੈ, ਮਸ਼ੀਨ ਨੇ ਕੰਮ ਖਿੱਚਦਾ। ਹੋ ਗਏ ਸਾਫ, ਮਿੱਟੀ ਮੁੱਟੀ ਉਤਰ ਗਈ, ਐਨ ਚਮਕ ਗਏ। ਉਹ ਪ੍ਰੈਸ਼ਰ ਕੱਢ ਦਿੰਦਾ ਬਾਈ ਜੇ ਕਿਤੇ ਮਿੱਟੀ ਹੋਵੇ।
ਧੋਤੇ ਹੁਣ ਭਾਈ ਮਹਾਰਾਜ ਨੇ
ਹੂੰ ਹੈਂ
ਉਹ ਅੱਗੇ ਲੰਦੇ ਹੁੰਦੇ ਤੇ ਮਹਾਰਾਜ ਨੇ ਬਖਸ਼ੀਆਂ ਦਾਤਾਂ ਆਪਣੀਆਂ ਸਾਂਭ ਕੇ ਰੱਖੀਆਂ ਇਹਨਾਂ ਨੇ ਬਸ।
ਨਾ ਡੀਜ਼ਲ ਲਾਉਣਾ ਮਾੜਾ ਜਿਹਾ।
ਹੈਂ, ਡੀਜ਼ਲ ਕਾਹਨੂੰ ਲਾਉਣਾ, ਇਹਨੇ ਗਰਦਾ ਰੱਖਣਾ ਉੱਥੇ ਸਾਂਭ ਕੇ, ਲੋੜ ਨਹੀਂ ਡੀਜ਼ਲ ਦੀ।
ਅੱਛਾ, ਟਿਕਾਣੇ ਲਾ ਕੇ ਖੜਾ ਰਹੇ ਨੇ ਬਾਈ, ਕੰਮ ਨਿਬੜ ਗਿਆ ਕਣਕ ਵਾਲਾ।
ਬਸ ਤਰਪਾਲ ਪਾ ਲੈਣੀ ਉੱਪਰ।
ਤਰਪਾਲ ਪਾ ਕੇ ਖੜਾ ਰਹੇ ਨੇ ਐਨ ਢੱਕ ਕੇ। ਅੱਧਾ ਘੰਟਾ ਲੱਗਿਆ ਮਸੀ ਸਾਡਾ।
ਆਇਆ ਹੁਣ ਤਾਂ ਹੋ ਗਿਆ ਵਧੀਆ।
ਤਸੱਲੀ ਹੋ ਗਈ। ਇਹਦਾ ਰੰਗ ਜਿਹਾ ਉਤਰ ਗਿਆ ਸਾਈਡਾਂ ਪਰ।
ਚਲੋ ਤਾਂ ਰੰਗ ਦਾ ਤਾਂ ਕੋਈ
ਹੂੰ ਹਾਲੇ ਬਾਈ ਐਨ ਪਏ ਆ ਇੱਕ ਨੰਬਰ ਹੇਠਾਂ ਤੇ ਵੀ ਦੇਖੋ। ਘੋੜੀ ਲਾ ਕੇ ਬਾਵੇ, ਮੈਂ ਕਹਿੰਦਾ ਟਰੈਕਟਰ ਨੂੰ ਤੁਰਨ ਨਾ ਦਵੇ ਹੈ, ਕਿਉਂਕਿ ਫਾਲੇ ਬਹੁਤ ਲੰਬੇ ਤਿੱਖੇ ਜ਼ਿਆਦਾ ਵੇ,
ਇਹ ਵੀ ਹੈ ਭਾਰੇ ਫਾਲੇ,
ਭਾਰੇ ਵੀ ਆ, ਫਰਕ ਵੀ ਹੈ ਬਾਈ, ਕਿਉਂਕਿ ਰੱਖਤੀ ਸਰ।
ਭਾਰਾ ਸੰਦ ਤੁਰਨ ਨਹੀਂ ਦਿੰਦਾ, ਭਾਰੀਆਂ ਤਵੀਆਂ, ਭਾਰੇ ਫਾਲੇ, ਭਾਰਾ ਟਰਾਲਾ ਟਰੈਕਟਰ ਨੂੰ ਤੁਰਨ ਨਹੀਂ ਦਿੰਦਾ। ਇਹ ਜੇ ਫਾਲਿਆਂ ਤਾਂ ਫੋਰ ਬਾਈ ਫੋਰ ਚਾਹੀਦਾ, ਚਾਹੇ ਛੋਟਾ ਹੀ ਹੋਵੇ।
ਬਸ ਦੇਖ ਰੇ ਕਰਦੇ ਕਰਦੇ ਹੀਲਾ ਕੋਈ। ਮੈਸੀ ਦੇਖਦੇ ਚਲਾ ਕੇ ਪਹਿਲਾਂ ਮੈਸੀ।
ਹੂੰ ਬਸ ਜੇ ਸਾਡੇ ਬਾਈ ਪਸੰਦ ਆ ਗਿਆ, ਅਸੀਂ ਜਦੇ ਆਹ ਟਰੈਕਟਰ ਸੇਲ ਪਰ ਲਾ ਦੇਣਾ।
ਹੂੰ ਜੇ ਕੋਈ ਵਧੀਆ ਮਿਲ ਗਿਆ ਸਾਨੂੰ ਜਾਂ ਕੋਈ ਨਵਾਂ ਜਾਂ ਕੁਛ।
ਹਾਲੇ ਨਹੀਂ ਟਰੈਕਟਰ ਇਹ ਵੀ ਨਹੀਂ ਸਾਡਾ ਮਾੜਾ ਪੂਰਾ ਹੋਆ ਤੇਰੇ, ਪਰ ਫੋਰ ਬਾਈ ਫੋਰ ਦਾ ਜ਼ਮਾਨਾ ਆ ਗਿਆ।
ਹੂੰ
ਹੋਰ ਕੁਛ ਨਹੀਂ। ਹਾਂ ਮੈਸੀ ਵੀ ਸਿਰਾ ਏ।
ਮੈਸੀ ਠੀਕ ਆ, ਤੇਲ ਖਰਚਾ ਵੀ ਘੱਟ ਹੈ, ਉਹ ਵੀ ਵਧੀਆ। ਲਓ ਜੀ ਟਰੈਕਟਰ ਦਾ ਵੀ ਫਿਰ ਕਰੇ ਦੇਣਾ ਥੋੜਾ ਜਿਹਾ ਕਾਟਾ ਕੋਲੇ ਦਾ, ਹਾਲੇ ਥੋੜਾ ਜਿਹਾ ਕੰਮ ਰਹਿੰਦਾ ਇਹਦਾ
ਉਹ ਮਹਾ ਕਾਹਨੂੰ ਸ਼ਗਨ ਮਾੜਾ ਕਰਨਾ, ਮੈਂ ਇਹਨੂੰ ਵੀ ਧੋ ਦਵਾਂ, ਕੰਮ ਤਾਂ ਖਾਸਾ ਰਹਿੰਦਾ। ਭੈਣ ਕੰਨੀ ਕੱਲ ਤੇ ਬਹਾਈ ਚੱਲਣੀ ਆ ਉਧਰ ਬਾਈ, ਉਧਰ ਬਾਈ ਸਾਢੇ ਸੱਤ ਕਿੱਲੇ, ਛੇ ਕਿੱਲੇ ਉਹਨਾਂ ਦੇ।
ਮੌਜਲੀ ਪਰ ਪਰ ਉਹ ਰੂਟਾਵੀਟਰ ਦਾ ਕੰਮ ਹੈ।
ਉਹ ਸਾਰਾ ਰੋਟਾਵੇਟਰ ਦਾ ਬੂਟੇ ਲੱਗੇ ਵੇ, ਫਾਲੇ ਨਹੀਂ ਪਾਉਣੇ ਨੇ ਉੱਥੇ, ਜੜਾਂ ਪੜਦੇ ਆ ਬੂਟਿਆਂ ਵਾਲੇ ਚ ਤਾਂ ਫਾਲੇ ਲੈ ਕੇ ਨਾ ਜਾਓ।
ਹੂੰ ਹੂੰ
ਰੋਟਾਵੇਟਰ ਲੈ ਕੇ ਗਏ ਵੇ ਭਾਈ ਰਿਸ਼ਤੇਦਾਰ, ਅੱਠ ਦਿਨ ਹੋ ਗਏ, ਹੁਣ ਹਾਲੇ ਪਤਾ ਨਹੀਂ ਕਦ ਮੁੜਨਾ, ਅਸੀਂ ਉਹਨੂੰ ਉਡੀਕਦੇ ਆ।
ਹੂੰ ਅੱਛਾ
ਰੋਟਾਵੇਟਰ ਸਾਡਾ ਨਵਾਂ ਸ਼ਹਿਰ ਕੰਨੀ ਘੁੰਮਦਾ ਏ।
ਚੱਲ ਕੋਈ ਨਹੀਂ, ਉਹ ਵੀ ਹੂੰ
ਚੱਲ ਕੋਈ ਨਹੀਂ ਬਾਈ, ਚੱਲੀ ਜਾਣਾ। ਉਹ ਵੀ ਲੈ ਕੇ ਗਏ ਆਦਰਮਾਨ ਨਾਲੇ ਲੈ ਕੇ ਗਏ ਆ, ਉਹਨਾਂ ਨੂੰ ਪਤਾ ਭਾਣਜਾ ਲੈ ਗਿਆ ਵਾ।
ਠੀਕ ਹੈ। ਪੂਰੀ ਸਾਰੀ ਉਮਰ ਇਹ ਸਪਰੇਅ ਚ ਲੰਘ ਜੂਗੀ ਆਪਣੀ ਜ਼ਿਮੀਂਦਾਰਾਂ ਦੀ,
ਚੱਕਣਾ ਹੀ ਹੈ, ਚੱਲਦੇ ਰਹਿਣਾ ਇਹਦਾ।
ਪੰਪ ਚੱਲਦਾ ਹੀ ਰਹਿਣਾ।
ਇਹ ਤੇ ਜਦ ਤੱਕ ਸਮਝ ਲਾ ਵੀ ਸਾਹ ਨਹੀਂ ਪੂਰੇ ਹੁੰਦੇ, ਜਦ ਤੱਕ ਕੰਮ ਨਹੀਂ ਮੁੱਕਣਾ।
ਪੂਰੀ ਬਾਈ ਦੂਈ ਸਪਰੇਅ ਲਿਆਇਆ ਅੱਜ ਵਕੀਰਾ, ਇਹ ਕਹਿੰਦਾ ਕਰਨੀ ਸਰੋਂ ਵਾਲੇ ਪਰ ਡਰ ਡਰ ਜੇ ਚ ਕਰਨੀ ਹੈ, ਖੁੱਲ ਕੇ ਨਹੀਂ ਕਰਨੀ ਹੈ।
ਨਾ ਖੁੱਲ ਕੇ ਕਰਾਂਗੇ।
ਹੁੰਦੀ ਤਾਂ ਹੈਗੀ ਹੈ, ਹੁੰਦੀ ਆਏ ਆ ਵੀ ਚੱਲ ਭਾਈ ਗੁੱਲੀ ਡੰਡਾ ਵੀ ਤੇਰੇ ਦੂਏ ਧਾਨ ਧੂਨ ਜੰਮ ਜਾਂਦੇ, ਇਹ ਚੀਜ਼ਾਂ ਤਾਂ ਰੋਕਦੀ ਉਹ ਇਹ
ਸਾੜ ਕੁਆੜ ਜੇ ਜੰਮਣੇ ਤੇ
ਪੂਰੀ। ਯਾਰ ਇਹਨਾਂ ਨੇ ਬੋਲਟ ਚੋਰੀ ਚੋਰੀ ਕੱਢਤਾ ਯਾਰ,
ਬਸ ਇਹ ਆਪਣੀ ਕਿਸਮਤ ਥੋੜੋ ਯਾਰ।
ਦੋ ਬੋਲਟ ਕੱਢੇ ਆ ਬਾਈ,
ਸਾਡੇ ਤਾਂ ਕਿਸਮਤ ਇਦਾਂ ਦੀ ਵੀ ਸਾਲਾ ਬੱਦਲ ਆ ਖੜਾ ਤਾਂ ਮੀਂਹ ਇੱਥੇ ਮੰਗੂਗਾ, ਪਊਗਾ ਸਾਲਾ ਇੱਧਰ ਆ।
ਇੱਕ ਹੋਰ ਹੈ, ਏਜੰਸੀ ਚ ਰੂਟਾਵੀਟਰ ਲਈ ਗਏ, ਉਹ ਵੀ ਕਿਸੇ ਹੋਰ ਨੂੰ ਕਰਤੇ ਮੋਟਰਸਾਈਕਲ, ਸਾਨੂੰ ਦੇ ਤੇ ਟਾਈਮ ਉਹ ਵੀ ਨਹੀਂ ਨਿਕਲਿਆ।
ਦੇਖ ਲਾ ਦੇਖ ਲਾ, ਟਾਈਮ ਵੀ ਦੋ ਵੀ ਦਾ ਝਾੜੂ ਮਾਰਿਆ, ਉਹ ਸਾਲਾ ਉੱਪਰ ਤੇ ਥੱਲੇ ਲੈ ਕਿੱਥੇ ਜਿੱਦਾਂ ਚਾਲੇ ਝਾੜੇ ਸਾਲਾ ਉੱਪਰ ਤੇ ਥੱਲੇ।
ਹਾਂ, ਬਣੀ ਨਹੀਂ ਗੱਲ। ਸਾਨੂੰ ਤਾਂ ਕੋਈ ਪੰਪ ਨਹੀਂ ਗਿਫਟ ਮਿਲਿਆ, ਕੋਈ ਸਪਰੇਅ ਵਾਲਾ ਪੰਪੇ ਮਿਲ ਜਵੇ ਇਹ ਜਿਹਾ
ਹਾਂ, ਸਪਰੇਅ ਵਾਲਾ ਹੀ ਮਿਲ ਜੇ ਮਾੜਾ ਜਿਹਾ ਹੱਥ ਉੱਤੇ ਕਰ ਲਈਏ।
ਜ਼ਿਮੀਦਾਰ ਦਵੇ ਹੈ। ਜਿੱਕਾ ਪੂਰੀ ਆਪਾਂ ਸਪਰੇਅ ਚੱਕੀ, ਇੱਕ ਅੱਧਾ ਪੰਪ ਚਾਹੀਦਾ ਉਹਨਾਂ ਨੂੰ ਦੇਣਾ ਨਹੀਂ, ਕਿੰਨੀ ਸਪਰੇਅ ਲਿਆਏ ਆਪਾਂ।
ਹੋਰ ਕੀ ਚਾਹੀਦਾ ਯਾਰ ਦੇਣਾ ਉਹਨਾਂ ਨੂੰ। ਆਹ ਹੱਥ ਵਾਲੀ ਦੇ ਦਿੰਦੇ ਜ਼ਿਆਦਾ ਨਹੀਂ।
ਬਾਪੂ ਗਿਆ ਪਿਆ ਬਾਈ ਭੈਣ ਕੋਲ, ਸਕੂਟਰੀ ਹੁਣ ਸਾਡੇ ਧੱਕੇ ਚੜੀ ਵੀ ਹੈ।
ਵਧੀਆ ਲਓ ਲੈ ਲਓ, ਉਹਨੇ ਦਿਨ ਤੇਲੇ ਬਚੂ।
ਤੇਲੇ ਬੱਚੂ ਕੱਲ ਦੇਖ ਲਿਆ ਤੂੰ, ਇੱਕ ਕਿਹੜਾ ਰੋਪੜ ਦਾ, ਇੱਕ ਸ਼੍ਰੀ ਚਮਕੌਰ ਸਾਹਿਬ ਦਾ, ਪੰਜ ਚਾਰ ਪਿੰਡ ਚ ਲਾ ਲਏ। ਸੌ ਦਾ ਤੇਲ ਤਾਂ ਖਾ ਗਿਆ ਹੋਣਾ ਮੋਟਰਸਾਈਕਲ ਨੇ ਜੇ ਹੈਂ, ਸੌ ਰੁਪਏ ਬਚਾ ਗਈ ਗੱਲ ਦੇਖ ਲੈ।
ਆਰਾਮ ਨਾਲ ਆਰਾਮ ਨਾਲ ਖਾ ਜਾਂਦਾ, ਆਰਾਮ ਨਾਲ ਖਾ ਜਾਂਦਾ। ਤੂੰ ਇੱਥੇ ਨੇੜੇ ਮੋਟਰ ਮੇਰਾ ਇੱਥੇ ਹੀ ਗੇੜੇ ਕੱਢਦਾ ਫਿਰ ਜੇ ਸੌ ਦਾ ਤਾਂ ਇੱਥੇ ਹੀ ਖਾ ਜਾਂਦਾ।
ਬਾ ਦੇਖ ਲੈ ਤੂੰ, ਦੋ ਗੇੜੇ ਮੈਕ ਦੀ ਮੋਟਰ 'ਤੇ ਲੱਗ ਲਏ, ਖਾ ਕੇ ਆਉਂਗਾ, ਸੌ ਰੁਪਏ ਬਚਾ ਗਈ।
ਹੂੰ, ਖਾ ਗਿਆ ਉਹ।
ਇੱਕ ਹੋਰ ਹੈ, ਦੋ ਗੇੜੇ ਪੰਮੂ ਨੂੰ ਦਵਾਤੇ ਪਿੰਡ ਨੂੰ, ਕਹਿੰਦਾ ਆਹਾ ਨਜ਼ਾਰਾ ਆ ਗਿਆ, ਕਹਿੰਦਾ ਰੋਜ਼ ਚਲਾ ਲੈਂਦੇ।
ਹੂੰ, ਆ ਫੜਾ ਨਾ ਨਹੀਂ ਭੁੱਲ ਭੁਲੇਖੇ ਉਹਨੂੰ, ਉਹ ਤਾਂ ਜਹਾਜ਼ ਬਣਾ ਦੂ।
ਨਾ ਨਾ ਪਿੱਛੇ ਬਹਿ ਕੇ ਰੱਖਦਾ ਪੰਦਰਾਂ ਕੁ ਵਰੇ ਆ, ਜੇ ਪੇਤ ਬਹਿ ਕੇ ਜਹਾਜ਼ ਬਣਾਊਗਾ, ਸਿੱਖ ਜੂਗਾ ਪੂਰੀ।
ਹਾਂ ਹਾਂ, ਸਿੱਖ ਉਹਨਾਂ ਦਾ ਸਿੱਖ ਜਾਣਾ, ਉਹਦੀ ਹੱਥ ਕੱਢਦੇ ਆ ਨਾ।
ਇੱਕ ਪੈਰਾਂ ਦਾ ਚੱਕਰ, ਮੋੜ ਆਪੇ ਮੋੜਦਾ, ਹੱਥ ਫੜ ਨਹੀਂ ਦਿੰਦਾ ਹੈਗਾ, ਬ੍ਰੇਕ ਲਾ ਕੇ ਨੀਚ ਕਾ ਨਿਆਣਾ ਕਹਿੰਦਾ ਵੀ ਮੈਂ ਮੋੜ ਕੇ ਨਾ,
ਹੂੰ, ਉਹ ਤੈਨੂੰ ਦੱਸਦਾ ਨਾ, ਜਿੱਥੇ ਹੱਥ ਹੱਥ ਹੁਣ ਟੇਗੇ ਟੇਗੇ ਨਿਆਣੇ ਦੇ, ਨਿਆਣਾ ਛੇਤੀ ਸਿੱਖ ਲੈਂਦਾ।
ਸਾਈਕਲ ਹੀ ਟਿਕ ਗਿਆ, ਸਾਈਕਲ ਹੀ ਹੱਥ ਟਿਕਿਆ ਪਿਆ, ਉੱਕਣਾ ਹੀ ਹੋ ਗਿਆ।
ਹਾਂ, ਤਾਂ ਹੀ ਕਹਿੰਦੇ ਵੀ ਜਿਹਨੇ ਪਹਿਲਾਂ ਸਕੂਟਰੀ ਮੋਟਰਸਾਈਕਲ ਕੋਈ ਵੀ ਸਿੱਖਣਾ, ਪਹਿਲਾਂ ਸਾਈਕਲ ਸਿੱਖ ਗਿਆ ਉਹ ਸਿੱਖ ਗਿਆ।
ਨਾ ਨਾ ਠੀਕ ਹੈ
ਹੱਥ ਕੱਢਣੇ ਚਾਹੀਦੇ। ਤਾਂ ਹੀ ਕਹਿੰਦੇ ਵੀ ਜਿਹੜਾ ਬੰਦੇ ਨੇ ਗੱਡੀ ਸਿੱਖਣੀ ਪਹਿਲਾਂ ਟਰੈਕਟਰ ਚਲਾਉਣਾ ਸਿੱਖ ਗਿਆ, ਸਿੱਖ ਗਿਆ।
ਪੂਰੀ। ਹੁਣ ਸੰਦ ਭਾਂਡਾ ਤੋਂ ਤੱਕ ਧੋਣਾ ਹਲੇ ਨਿਬੜ ਚਲਿਆ ਕੰਮ।
ਧੋਣਾ ਨਿਬੜ ਗਿਆ ਅੱਜ ਮੇਰਾ ਕੰਮ, ਬਸ ਮੈਂ ਰੌਣੀ ਕਰਨਾ ਤਾਂ ਹੁਣ ਆ ਪਹਿਲਾਂ ਸਪਰੇਅ ਕਰੂੰਗਾ, ਬਾਅਦ ਚ ਡੋਲ 'ਤੇ ਮਿੱਟੀ ਲਾਉਂਗਾ ਡੇਢ ਕਿੱਲੇ ਨੂੰ।
ਹਾਂ, ਫਿਰ ਰੌਣੀ ਕਰਕੇ ਉਹ ਬੀਜ ਕੇ ਧੋਊਂਗਾ।
ਨਾ ਨਾ, ਟਰਾਲਾ ਟਰੂਲਾ ਸਾਰਾ ਟਰੈਕਟਰ ਪਾਣੀ ਮਾਰ ਦੇਣਾ ਉਹਨੇ ਤਾਂ ਅੱਠ ਦਸ ਦਿਨ ਤੱਕ ਰੌਣੀ ਮਾਰਤਾ।
ਹਾਂ ਅੱਛਾ, ਮਾਰ ਦੇਣੀ, ਫਿਰ ਤਰਪਾਲ ਪਾ ਦੇਣੀ ਉੱਥੇ, ਟਿਕਾਣੇ ਲਾ ਕੇ ਖੜਾ ਰਹਿਣਾ। ਹੁਣ ਤਾਂ ਛੇ ਮਹੀਨੇ ਪਾ ਗਈ ਗੱਲ ਨਹੀਂ।
ਹੂੰ, ਅੰਦਰ ਕਰ ਦੇਣਾ।
ਹੂੰ, ਚਾਹੀਦਾ ਯਾਰ।
ਹੁਣ ਤਾਂ ਆਇਆ ਵੀ ਚੱਲ ਉਹ ਆ ਇੱਕ ਜਾਲੀ ਜਿਹਨੂੰ ਸਾਲੇ ਪੇਚ ਜੇ ਲਾਉਣੇ ਉਖੜੇ ਵੇ ਤੇ ਪਹਿਲਾਂ ਵਾਲੇ।
ਗੱਲ ਆਏ ਨਾ, ਫਿਰ ਮਿੱਟੀ ਮੁੱਟੀ ਲੱਗੀ ਹੁੰਦੀ ਐ, ਫਿਰ ਉਸ ਪਈ ਜਾਂਦੀ, ਕੰਮ ਖਰਜਾਰ ਪੈ ਜਾਂਦੀ ਐ।
ਜ਼ਰ ਪੈ ਜਾਂਦੀ ਬਾਹਰ ਖੜੇ ਨੂੰ, ਜ਼ਰ ਪੈ ਜਾਂਦੀ ਆ।
ਹੂੰ, ਚੀਜ਼ ਤਾਂ ਬਾਈ ਇੱਕ ਵਾਰ ਬਣਦੀ ਏ, ਸਾਂਭ ਕੇ ਬੰਦਾ ਰੱਖ ਲਵੇ।
ਬਹੁਤ ਔਖੀ ਹੈ ਬਾਈ।
ਹੂੰ, ਮਹਿੰਗਾਈ ਬਹੁਤ ਹੈ।
ਹੁਣ ਜੇ ਆਪਾਂ ਕਿਤੇ ਮੰਗਣ ਵੀ ਜਾਂਦੇ ਆ, ਉਧਰ ਅਗਲੇ ਨੂੰ ਲੋੜ ਹੁੰਦੀ, ਉਧਰ ਤੈਨੂੰ ਹੁੰਦੀ ਆ, ਫੇਰ ਮੌਕੇ 'ਤੇ ਬੰਦਾ ਕਿੱਥੇ ਭੱਜੇ।
ਹੂੰ,
ਆਪਣੀ ਚੀਜ਼ ਹੈਗੀ ਜਾਂ ਮਰਜ਼ੀ ਜੋੜ ਲੈ, ਕਿ ਨਹੀਂ, ਚਾਹੇ ਸਾਲੀ ਛੋਟੀ ਹੋ ਆ।
ਚਾਹੇ ਛੋਟੀ ਹੋ ਹੈ ਚੀਜ਼ ਆਪਣੀ,
ਜਿਕਣਾ ਕਹਿੰਦੇ ਨੇ ਉਹਦੇ ਛੋਟੀ ਗੱਡੀ, ਬੰਦਾ ਕਹਿੰਦਾ ਉਹਦੇ ਕੋਲ ਆਲਟੋ ਆ, ਕਿੰਨੀ ਕੁ ਪੰਜਾਹ ਕੁ ਹਜ਼ਾਰ ਦੀ ਲੈ ਕੇ ਆਏ ਪੰਜਾਹ ਹਜ਼ਾਰ ਦੀ, ਮੌਕੇ ਪਰ ਉਹ ਪੰਜਾਹ ਵਾਲੀ ਉਹ ਦਸ ਲੱਖ ਨੂੰ ਹੀ ਆ।
ਮੌਕੇ ਪਰ ਕੰਮ ਸਰ ਗਈ ਪੂਰੀ। ਅੱਜ ਤੂੰ ਸਾਜਰੇ ਟੋਚਨ ਮੁਕਾਬਲੇ ਕਰਨ ਲੱਗ ਗਿਆ ਤਾਂ
ਕਿਤੇ ਉਹ ਗੱਡੀ ਦੇ ਗੱਡੀ ਵਿਚਾਰੀ ਖੜਾ ਖਰਾਬ ਹੋਈ ਵੀ ਤੀ ਉਹਨਾਂ ਦੀ।
ਬਾਈ ਸੈਂਟਰੋ ਗੱਡੀ ਕੇ ਪੂਰੀ ਨੇ ਟੋਚਨ ਪਾ ਲਿਆ, ਬਣੀ ਨਹੀਂ ਗੱਲ,
ਮਾਤਾ ਬਹੁਤ ਖਿੱਚਦੀ ਦੂਏ ਗੇਅਰ ਚ, ਉਹ ਲੈ ਗਿਆ ਘੜੀਸ ਕੇ ਉਹਨੂੰ ਦੂਏ ਸਾਈਡ ਨੂੰ, ਅੱਗੇ ਨੂੰ ਪਿੱਛੇ ਨੂੰ ਵੀ, ਪਰ ਸਟਾਰਟ ਨਹੀਂ ਹੋਈ ਦੇਖ ਲਾ।
ਦੋਹਾ ਸਾਈਡ ਨੂੰ ਪਾ ਲਿਆ, ਕਿਆ ਚੱਕਰ ਹੋ ਗਿਆ?
ਪਤਾ ਨਹੀਂ ਖਾ ਗਿਆ ਕੋਈ, ਤਾਂ ਹੀ ਨਹੀਂ ਸਟਾਰਟ ਹੋਈ।
ਕੋਈ ਤਾਰ ਤੂਰ ਚੂਹਾ ਤਾਂ ਨਹੀਂ ਖਾ ਗਿਆ ਹਨਾ?
ਨਹੀਂ ਤਾਂ ਇੰਨੇ ਨਹੀਂ ਇੰਨੇ ਨੂੰ ਤਾਂ ਹੋ ਜਾਂਦੀ ਯਾਰ, ਪਿੱਛੇ ਨੂੰ ਛੇਤੀ ਹੋ ਜਾਂਦੀ ਆ, ਅੱਗੇ ਨੂੰ ਘੱਟ ਹੁੰਦੀ ਗੱਡੀ, ਪਿੱਛੇ ਨੂੰ ਬਹੁਤ ਛੇਤੀ ਹੁੰਦੀ ਆ।
ਨਹੀਂ ਤਾਂ ਗੱਡੀ ਦਾ ਟਫੱਕ ਦੇ ਕੇ ਸਟਾਰਟ ਹੋ ਜਾਂਦੀ ਹੈ। ਹੂੰ ਹਾਂ, ਬਣੀ ਨਹੀਂ ਗੱਲ।
ਬਾਈ ਜਿਹੜਾ ਦੂਆ ਮੁੰਡਾ ਛੋਟਾ ਅਮਨਾ, ਉਹਦੇ ਚਾਚੇ ਤਾਏ ਪਾ ਗੱਡੀ ਆ, ਉਹਨੂੰ ਹੁਣ ਕਹਿਣਾ ਵੀ ਲਿਆ ਇਹਨੂੰ ਸੈੱਟ ਕਰਾ ਕੇ ਲਿਆਈਏ।
ਹਾਂ, ਉਹ ਤਾਂ ਕਹਿੰਦਾ ਤਾ
ਫਿਰ ਟਰੈਕਟਰ ਮਗਰ ਪਾ ਕੇ ਲੈ ਕੇ ਜਾਣੀ ਪਊਗੀ ਪੂਰੀ ਨਿਊਟਰਲ ਕਰਕੇ।
ਨਾ, ਕਹਿੰਦਾ ਉਹ ਮਿਸਤਰੀ ਬੁਲਾ ਕੇ ਕਹਿੰਦਾ ਉਹ ਪਤਾ ਨਹੀਂ ਕਿਆ ਕਰਦੇ ਆ, ਉਹ ਕਹਿੰਦਾ ਸਟਾਰਟ ਕਰ ਦਿੰਦੇ ਆ
ਮੈਂ ਫੇਰ ਤਾਂ ਘਰੇ ਹੋ ਜਾਣੀ।
ਮਿਸਤਰੀ। ਕਹਿੰਦਾ ਕਰ
ਹੁਣ ਤਾਂ ਸਪਰੇਅ ਕਰਨੀ ਹੈ, ਕਿੰਨੇ ਪੰਪ ਲਾਉਣੇ?
ਇਹਦੇ ਲੱਗਣੇ ਤਿੰਨ ਤਿੰਨ ਪੰਪ ਲੱਗ ਜਾਣੇ।
ਹਾਂ
ਪੰਪ ਦੇ ਬਾਅਦ ਫਿਰ ਡੇਢ ਕਿੱਲੇ ਦੀ ਡੌਲ ਲਾਉਣੀ, ਫੇਰ ਪਾਣੀ ਛੱਡਣਾ।
ਨਵੇੜ ਫੇਰ ਕੰਮ, ਟਰੈਕਟਰ ਟੁੱਟ ਫਿਰ ਟਰੈਕਟਰ ਟੁੱਟਰ ਲੱਭੀ ਹੈ ਕੋਈ।
ਟਰੈਕਟਰ ਲੱਭ ਲਾਂਦੇ, ਚਲੋ ਚੱਲੀਏ, ਚਲੋ ਚੱਲੀਏ।
ਹਾਂ ਪਰ ਪੰਜ ਦਿਨ ਦੇ ਦੇਗੇ।
ਪੰਜ ਦਿਨ ਨਹੀਂ, ਪੰਜ ਦਿਨ ਤਾਂ ਬਹੁਤ ਜ਼ਿਆਦਾ, ਦੋ ਦਿਨ ਕੱਲ ਦਾ ਔਰ ਅੱਜ ਦਾ ਬਸ ਖਤਮ ਆ।
ਹਾਂ ਬਸ ਫੇਰ ਜੱਟ ਵਿਹਲੇ,
ਕੱਲ ਕੱਲ੍ਹ ਨੂੰ ਖਤਮ ਆ ਕੰਮ।
ਫਿਰ ਦਿਨ ਦਿਨ ਜਿੱਥੇ ਮਰਜ਼ੀ ਲੈ ਜਾਓ, ਚਾਰ ਵਜੇ ਤੇ ਪਹਿਲਾਂ ਘਰ ਛੱਡ ਦੋ।
ਦੋ ਵਜੇ ਤੇ ਦੋ ਵਜੇ ਤੇ ਪਹਿਲਾਂ
ਹਾਂ ਫੇਰ ਲੈ ਕੇ ਘਰ ਜਾਓਗੇ
ਫੇਰ ਕੰਮ ਹੁੰਦਾ। ਹੁਣ ਦੇਖ, ਸਵੇਰੇ ਮੈਨੂੰ ਸੱਤ ਵਜੇ ਚੱਕ ਲਾ, ਉਹ ਕਹਿੰਦੇ ਸੱਤ ਵਜੇ ਨੂੰ ਕੋਈ ਪਿੰਡ ਦਾ ਬੰਦਾ ਕੱਖ ਨਹੀਂ ਪਾਉਂਦਾ, ਨਾ ਕੋਈ ਡੰਗਰ ਨਾਲੋਂ ਬਾਹਰ ਕੱਢਦਾ।
ਕਦੇ ਤੂੰ ਵਿਹਲਾ ਹੋ ਜਾਂਦਾ।
ਮੈਂ ਸੱਤ ਵਜੇ ਨੂੰ ਪਾਣੀ ਪਿਲਾ ਕੇ ਡੰਗਰ ਬਾਹਰ ਖੜੇ ਹੁੰਦੇ ਆ ਤੇ ਦੁਪਹਿਰ ਦੇ ਕੱਖ ਵੀ ਪਾਏ ਵੀ ਹੁੰਦੇ ਆ।
ਦੋ ਵਜੇ ਤੱਕ ਵਿਹਲਾ ਏ, ਦੋ ਵਜੇ ਤੱਕ ਵਿਹਲਾ ਏ।
ਕੋਈ ਪਾ ਦੂਗਾ ਦੁਪਹਿਰ ਦੇ ਕੱਖ? ਹਾਂ, ਅਗਲਾ ਲੱਤਾਂ ਜੀ ਘੜੀਸਦਾ ਜਾਂਦਾ।
ਤੇ ਫਿਰ ਦੋ ਵਜੇ ਡੰਗਰ ਬੰਨਣੇ ਆ।
ਹਾਂ,
ਚਲ ਐਂ ਤਾਂ ਜੇ ਕਿਤੇ ਕਸੂਤੇ ਫਸੀ ਹੋਈ ਐ, ਇੰਨਾ ਕੁ ਕੰਮ ਘਰ ਦੇ ਵੀ ਕਰ ਦਿੰਦੇ ਆ।
ਉਹ ਤਾਂ ਬੰਨ ਦਿੰਦੇ ਆ।
ਹਾਂ ਤੇ ਸ਼ਾਮ ਦਾ ਔਖਾ ਹੋ ਜਾਂਦਾ। ਚੱਲ ਹੁਣ ਸ਼ਾਮ ਦਾ ਵੀ ਕੱਖ ਕੋਲ ਆ, ਪੂਰੀ ਸਰ ਜਾਂਦਾ ਹੈ ਕਿ ਨਹੀਂ?
ਹੂੰ, ਉਹ ਤਾਂ ਜਦੇ ਮਾਰ ਗੰਨੇ ਦੇ ਚਾਰ ਟਾਕੇ ਜੇ ਗੜਾਸੇ ਜੇ ਗੰਨੇ, ਪਰ ਇਹਨਾਂ ਦੇ ਤਾਂ ਹੈ ਨਹੀਂ ਪਰ ਵਾਲੇ।
ਦੂਰ ਦਾ ਸਿਆਪਾ ਹੈ, ਗੰਨੇ ਹੀ ਵੜਦੇ ਕੱਲਾ। ਹੂੰ ਬੀਜਾ ਬੀਜੇ ਦਾ ਫਰਕ।
ਇਹ ਅਸਲ ਗੱਲ ਦੱਸਾਂ ਕਿ ਜਿਹੜਾ ਆਪਾਂ ਜਦੇ ਕਰਕੇ ਜਦੇ ਆਟਾ ਦਲੀਆ ਜੇ ਕਰ ਦਿੰਦੇ ਆ, ਹਵਾ ਨਹੀਂ ਲਵਾਉਂਦੇ ਖੇਤ ਨੂੰ, ਉਹ ਸਾਰਿਆਂ ਨਾਲੋਂ ਵੱਡਾ ਨੁਕਸ ਆ।
ਹੂੰ ਹੂੰ ਵੀ ਬਾਉਣੇ।
ਇਹ ਵੀ ਦੇ ਲਈ।
ਹਾਂ
ਹਾਂ, ਇੱਕ ਇੱਕ ਕਿਆਰਾ ਛੱਡ ਲਈ, ਉਹਨੂੰ ਬਾਹਰ ਹੀ ਸਵਾਰ ਕੇ ਉਹਨੂੰ ਧੁੱਪਾਂ ਲਵਾ ਦੀ, ਧੁੱਪਾਂ ਲਵਾ ਕੇ ਉਹਨੂੰ ਦੋ ਤਿੰਨ ਦਿਨ ਦੀ ਉਹਦੇ 'ਚ ਬਰਸੀਨ ਬੀਜਦੀ, ਇੱਕ ਨੂੰ ਜਦੇ ਉਹ ਕਰਦੀ ਤੇ ਉਹਦੇ ਫਰਕ ਦੇਖੀ ਕਿੰਨਾ।
ਹਾਂ ਫਰਕ ਉਹ ਫਰਕ ਰਹਿੰਦਾ।
ਹਾਂ, ਉਹ ਹਵਾ ਆਈਣਾ। ਹੁਣ ਕਹਿੰਦੇ ਵੀ ਸੁਪਰ ਸੀਡਰ ਨਾਲ ਕਣਕ ਇੱਕ ਨਹੀਂ ਬੀਜ ਦੋ, ਦਮ ਦੇ ਕੰਮ ਨਿਬੇੜ ਲੋ, ਉਹ ਫਿਰ ਬਾਅਦ ਚ ਪਾਣੀ ਨਹੀਂ ਪੈਂਦੀ।
ਹੂੰ ਹੂੰ ਜੇਕਰ ਮੈਂ ਲਸਣ ਵਾਲਾ ਸਾਡਾ ਬਾਪੂ ਕੁੱਡੀ ਹੋ ਗਿਆ ਦਸ ਦਿਨ ਕਹੀ
ਹਾਂ, ਪਾੜ ਪਾੜ ਤਾਂ ਜ਼ਰੂਰੀ ਆ ਪਹਿਲਾਂ ਸੁਪਰ ਸੀਡਰ ਤਾਂ।
ਤਵੀਆਂ ਦੀ
ਹਾਂ, ਤਵੀਆਂ ਦੀ ਭਲਾ ਜੂੰਡੇ 'ਚ ਭਲਾ ਭਲਾ ਜਿਹਦੀ ਮਰਜ਼ੀ 'ਚ ਬੀਜ ਲੈ, ਪਾੜ ਜ਼ਰੂਰੀ ਆ।
ਐ ਪੂਰੇ ਕੁੱਤੇ ਬਹੁਤ ਆਉਂਦੇ ਆ, ਕੁੱਤਿਆਂ ਦਾ ਦੱਸ
ਕੁੱਤੇ ਤਾਂ ਹੁਣ ਸਿਆਲ ਸਿਆਲ ਇੱਧਰ ਇਹਨੇ, ਗਰਮੀ 'ਚ ਵੀ ਭਾਈ ਇਹਨਾਂ ਨੇ ਲਿਫਾਫੇ ਤੁਹਾਡੇ ਸੋਹਣੇ ਪਾੜੇ।
ਕਿਆ ਕਰੀਏ? ਕੋ ਬੰਦੇ ਨੂੰ ਕਹਿ ਕੇ ਆਉਣ ਬਣ ਜਿਹਦੇ ਕੁੱਤੇ ਬਈ ਆਪਣੇ ਕੁੱਤੇ ਬੰਨੋ।
ਔਖਾ ਹੀ, ਉਹ ਬੰਨਦੇ ਹੀ ਨਹੀਂ, ਉਹ ਤਾਂ ਰੋਡ ਪਰ ਬੈਠੇ ਹੁੰਦੇ ਆ, ਬੰਨਦੇ ਨਹੀਂ ਉਹ।
ਜਾਂਦਾ ਮੈਂ ਕਹਿੰਦਾ ਮੈਂ ਜਾਂਦਾ। ਲਓ ਜੀ ਬਾਈ, ਬੂਟਿਆਂ 'ਚ ਬੀਜਣੀ ਕਣਕ ਤੇ ਦੂਆ ਬੰਦਾ ਗਿਆ ਸਾਡਾ ਭੈਣ ਕੋਲ ਨੂੰ, ਇੱਧਰ ਡਿਊਟੀ ਆਪਣੀ।
ਬੰਦੇ ਕੀ ਆ ਬਈ ਸਵਾਦ ਹੈ
ਮਨੇ ਬੰਦ ਕਰ
ਥੋੜੀ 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 ਰੇਸ ਰੂਸ ਦੇ ਦੇ। ਮੈਂ ਖਰਾਬ ਲਾਉਣਾ ਫਿਰ
ਕੋਈ ਚੱਲ ਆਮ ਟਰੈਕਟਰ ਗੱਲ ਤੇ ਵਧੀਆ
ਬਹੁਤ ਵਧੀਆ ਵਾਲਾ ਸਿਰਾ ਲਾਉਂਦਾ ਇਹਦਾ
ਦੇਖੀ ਕਿਤੇ ਮੈਸੀ ਬੰਨਾ ਮਨ ਆ ਜਾਵੇ ਤੇਰਾ ਪਾਵਰ ਆ।
ਪੂਰਾ
ਹਾਂ ਭੱਜ ਲੱਗਣਾਗਾ।
ਭੱਜਦਾ ਪੂਰਾ। ਲੈ ਬਿਨ ਰੇਸ ਰੂਸ ਦੇਣੀ ਨਹੀਂ।
ਹਾਂ ਕਿੰਨੇ ਗੇਰਾ? ਵਾਹ ਜੀ ਵਾਹ, ਤੋਰੀ ਦਾ ਟਰੈਕਟਰ ਵਧੀਆ ਬਾਈ ਮੈਸੀ। ਲੋ ਜੀ, ਉਹ ਇਹਦੇ ਦੂਰ ਹੈ, ਥੱਲੇ ਨਾ ਆ ਜੀ। ਛਿੱਟਾ ਦੇਤਾ ਬਾਈ ਰਾਜੂ ਨੇ। ਬਾ ਹੁਣ ਬੀਜਣਾ ਆਪਾਂ ਨੇ। ਤਵੀਆਂ ਦਿੱਤੀਆਂ ਖੋਲ ਬਾਈ ਬੂਟਿਆਂ ਕਰਕੇ, ਬੂਟਿਆਂ ਨੂੰ ਤਵੀਆਂ ਦਾ ਨੁਕਸਾਨ ਹੈ। ਸ਼ਾਫਟ ਪਾਉਣੀ ਆ ਬਸ, ਸ਼ਾਫਟ ਰਹਿ ਗਈ ਪਾਉਣ ਚ ਤੇ ਬਾਅਦ ਮਾ ਕਰੀਏ ਕੰਮ ਸ਼ੁਰੂ। ਹਨੇਰੇ ਹੋਣ ਤੇ ਪਹਿਲਾਂ ਪਹਿਲਾਂ ਕੰਮ ਨਿਬੜਦਾ ਜ਼ਰੂਰੀ ਹੈ। ਬੂਟੇ ਬਾਈ ਦੇਖੋ, ਇੱਕ ਨੰਬਰ ਚੱਲਿਆ ਗੰਨੇ 'ਚ। ਗੰਨੇ ਦਾ ਗੇੜਾ ਬੰਦ ਅੱਜ, ਕਿਉਂਕਿ ਲੋੜ ਨਹੀਂ ਹੈਗੀ ਬਾਈ ਗੰਨੇ ਦੀ ਹਲੇ ਉੱਥੇ। ਤਾਂ ਕਰਕੇ ਜਿਹੜਾ ਕੰਮ ਹੋ ਜਵੇ ਫਿਰ ਬਿਜਾਈ ਵਾਲਾ ਕੰਮ ਕਰ ਦੇਣਾ। ਕੱਦ ਕਾਠ ਵੀ ਬਾਈ ਪੂਰਾ ਬੂਟੇ ਦਾ। ਬਾਕੀ ਚੱਲੂ ਬਾਈ ਜੋਬੋ ਪੰਜ ਸੌ ਪਚਾਸੀ ਫੋਰ ਬਾਈ ਫੋਰ, ਡੀਜ਼ਲ ਖਰਚਾ ਘੱਟ ਹੈ ਬਾਈ। ਵਧੀਆ ਟਰੈਕਟਰ, ਅੱਠ ਫੁੱਟਾ ਰੂਟਾਵੀਟਰ ਐਨ ਅੰਡਰਲੋਡ ਚਲਾਉਂਦਾ ਵਧੀਆ। ਪਹਿਲਾ ਲੋ, ਦੂਆ ਲੋ, ਤੀਆ ਲੋ, ਚੌਥਾ ਲੋ, ਪਹਿਲਾ ਮੀਡੀਅਮ, ਦੂਆ ਮੀਡੀਅਮ, ਜਿਹੜੇ ਮਰਜ਼ੀ ਗੇਅਰ ਮਾ ਬਾਈ ਜਾਓ, ਕੋਈ ਪਰਵਾਹ ਨਹੀਂ ਹੈਗੀ ਝੋਟੇ ਨੂੰ। ਦੂਆ
ਹਾਂ,
ਦੂਆ ਟਰੈਕਟਰ ਇੱਕ ਮਿੰਟ 'ਚ ਛੱਡਿਆ ਆ। ਅੱਛਾ, ਉਰੇ ਖੜਾ ਮਨੇ ਆਏ ਦੱਸ, ਫਰਤੀਲਾ ਕਿਹੜਾ ਏ?
ਤੇ ਖੇਤ ਮਾਰੇ ਚੱਲਿਆ ਤਾ ਭਾਈ, ਕੁਛ ਕਹਿੰਦੇ ਇਹਦੇ ਉਹ ਨੱਠਦਾ ਏ, ਇਹ ਸਾਲਾ ਐਨ ਜੰਮ ਕੇ ਚੱਲਦਾ।
ਹਾਂ, ਉਹ ਭਜਾਈ ਜ਼ਿਆਦਾ ਉਹਦੀ।
ਉਹਨਾਂ ਦੀ ਭਜਾਈ ਜ਼ਿਆਦਾ। ਮਾੜੀ ਚਾਬੀ ਹੈਗੀ ਕੋਈ?
ਮਨੇ ਉਦਾਂ ਮੈਸੀ ਵੀ ਠੀਕ ਹੈ ਜੇ ਲੈਣਾ ਹੋਵੇ।
ਚਾਬੀ ਹੈਗੀ ਕੋਈ?
ਹੈਂ?
ਚਾਬੀ ਹੈਗੀ ਦਹੀਂ ਮੜੀ।
ਹਾਂ ਹੈਗੀ ਆ। ਨਾ ਮੈਸੀ ਠੀਕ ਆ ਉਦਾਂ, ਪਾਵਰ ਹੈ।
ਮੈਸੀ ਵਧੀਆ ਤੇਰਾ ਹੋਰ
ਮਨਾ ਬੱਟਾ ਪਾਉਣ ਲੱਗੇ ਇੱਕ ਮਿੰਟ ਵੀ ਨਹੀਂ ਲਾਇਆ,
ਲੈ। ਉਹ ਤਾਂ ਮੈਂ ਮੈਂ ਕਿਹਾ ਜਦੋਂ ਤੈਨੂੰ ਦੇਖਣਾ, ਮੈਨੂੰ ਮੈਂ ਕਰਿਆ ਮੈਂ ਕੰਮ।
ਕੰਮ ਲੋਟ ਆ ਗਿਆ।
ਚਾਬੀ ਤਾਂ ਹੈ ਨਹੀਂ, ਇੱਕ ਨਟ ਜਿਹਾ ਕਸਣਾ ਹੈ।
ਕਿਆ ਕਰਨਾ ਤਾਂ ਦੱਸ ਸੀ ਮੈਨੂੰ।
ਹੈ ਨਹੀਂ,
ਮੋਟਰਸਾਈਕਲ ਵੀ ਨਹੀਂ ਹੈਗਾ, ਨਹੀਂ ਮੈਂ ਚਕਾਏ ਲਿਆ। ਮੈਂ ਤਾਂ ਕਿਹੜਾ ਨਾਟਾ। ਅੱਛਾ
ਉਹ ਜਿਹੜਾ ਢਿੱਲਾ ਹੋਇਆ ਨਾ, ਆਹ ਨਟ ਦਾ ਉਹ।
ਮਨੇ ਹੁਣ ਇਹ ਸਿਆਣਾ ਹੋ ਗਿਆ ਟਰੈਕਟਰ ਕਿ ਨਹੀਂ?
ਹੂੰ, ਨਹੀਂ ਨਹੀਂ, ਇਹ ਢਿੱਲਾ ਹੋ ਜਾਂਦਾ ਯਾਰ।
ਹਾਂ,
ਇੱਧਰ ਦਾ ਸਹੀ ਆ, ਠੀਕ ਹੈ, ਹਜੇ ਤਾਂ ਸਹੀ ਆ।
ਇੱਕ ਰੈਂਚ, ਪੈਪ ਰੈਂਚ ਰੱਖ ਵਿੱਚ।
ਘਰੇ ਜਾ ਕੇ ਘਰੇ ਜਾ ਕੇ ਰੱਖ ਲੈ, ਕਰ ਲੈਣਾ ਜਾਂ ਨੂੰ ਵੱਢ ਲਿਆ ਮੈਂ ਗੰਨਾ।